ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ, ਮੁਖੀ ਦਾਸ ਜਥੇਦਾਰ ਗੁਰਦੇਵ ਸਿੰਘ ਜੀ ਦਸੂਹੇ ਵਾਲੇ। ਸਾਡੇ ਦਲ ਪੰਥ ਵੱਲੋਂ ਤੇ ਸਾਡੀ ਸੰਸਥਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵੱਲੋਂ ਪੰਜਵੇਂ ਸਾਲ ਦੀ ਲੜੀ ਤਹਿਤ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੋ ਲੜੀਵਾਰ ਭੇਟਾ ਰਹਿਤ ਸਮਾਗਮ ਵੱਖ-ਵੱਖ ਨਗਰਾਂ ਦੇ ਵਿੱਚ ਕਰਵਾਏ ਜਾ ਰਹੇ ਨੇ। ਇਹ ਸਮਾਗਮ ਲੜੀ ਤਹਿਤ ਇੱਕ ਸਤੰਬਰ ਤੋਂ ਗਿਆਰਾਂ ਅਕਤੂਬਰ ਤੱਕ ਚੱਲਣੇ ਨੇ। ਸੋ ਛੇ ਅਕਤੂਬਰ ਨੂੰ ਦਲ ਪੰਥ ਦੀ ਛਾਉਣੀ ਭਗਤ ਧੰਨਾ ਜੀ, ਗੁਰਦੁਆਰਾ ਦੂਖਨਿਵਾਰਨ ਸਾਹਿਬ, ਪਿੰਡ ਬਾਗਪੁਰ ਸਤੌਰ ਨੇੜੇ ਦਿਨ ਦਾ ਜਿਹੜਾ ਸਮਾਗਮ ਉਹ ਕਰਵਾਇਆ ਜਾਣਾ। ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਾਰੇ ਹੀ ਇਸ ਸਮਾਗਮ ਦੇ ਵਿੱਚ ਇਲਾਕਾ ਨਿਵਾਸੀ, ਨਗਰ ਨਿਵਾਸੀ ਦੇ ਚਰਨਾਂ ਵਿੱਚ ਬੇਨਤੀ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ, ਤਾਂ ਕਿ ਗੁਰੂ ਸਾਹਿਬ ਦੇ ਖੁਸ਼ੀ ਜਿਹੜੇ ਪ੍ਰਾਪਤ ਕੀਤੇ ਜਾਣ ਤੇ ਗੁਰੂ ਕਾ ਅਤੁੱਟ ਲੰਗਰ ਵਰਤਿਆ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।